ਵਾਤਾਵਰਣ ਵਿੱਚ ਤੇਜ਼ੀ ਨਾਲ ਬਦਲਾਅ ਦੇਖੇ ਜਾ ਰਹੇ ਹਨ। ਬੇਕਾਬੂ ਹੜ੍ਹ, ਅੱਗ ਵਰ੍ਹਾਉਂਦੀ ਗਰਮੀ ਅਤੇ ਬੇਵਕਤੀਆਂ ਬਾਰਿਸ਼ਾਂ ਵਰਗੀਆਂ ਨਿਸ਼ਾਨੀਆਂ ਇਸ ਬਦਲਾਅ ਦੇ ਸਬੂਤ ਦੇ ਰਹੀਆਂ ਹਨ। ਹੁਣ ਹਰ ਪਾਸੇ ਵਾਤਾਵਰਣ ਦੀ ਸੰਭਾਲ ਲਈ ਚਰਚਾ ਛਿੜੀ ਹੋਈ ਹੈ। ਬੁੱਧੀਜੀਵੀ ਇਸ ਮਸਲੇ 'ਤੇ ਗੰਭੀਰਤਾ ਦਿਖਾ ਰਹੇ ਹਨ ਅਤੇ ਇਸ ਦੇ ਹੱਲ ਲਈ ਪੌਦੇ ਲਗਾਉਣ 'ਤੇ ਜ਼ੋਰ ਦਿੱਤਾ ਜਾ ਰਿਹਾ ਹੈ। dera sacha sauda ਦੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਪੌਦਾ ਲਗਾਓ ਮੁਹਿੰਮ ਦੀ ਸ਼ੁਰੂਆਤ ਕੀਤੀ ਅਤੇ ਲੰਮੇ ਸਮੇਂ ਤੋਂ ਇਹ ਮੁਹਿੰਮ ਜ਼ੋਰਾਂ ਸ਼ੋਰਾਂ ਨਾਲ ਰਫ਼ਤਾਰ ਫੜ ਰਹੀ ਹੈ। ਇਹ ਮੁਹਿੰਮ ਨਾ ਸਿਰਫ ਭਾਰਤ ਵਿੱਚ ਬਲਕਿ ਪੂਰੀ ਦੁਨੀਆ ਵਿੱਚ ਰਹਿੰਦੇ ਡੇਰਾ ਸ਼ਰਧਾਲੂ ਆਪਣੇ ਆਪਣੇ ਦੇਸ਼ਾਂ ਵਿੱਚ ਚਲਾ ਰਹੇ ਹਨ। ਇਹ ਸੇਵਾਦਾਰ ਇੱਥੇ ਸਾਲ ਦੋ ਹਜ਼ਾਰ ਦਸ ਤੋਂ ਪੌਦੇ ਲਗਾ ਰਹੇ ਹਨ ਤਾਂ ਕਿ ਇੱਥੋਂ ਦਾ ਵਾਤਾਵਰਨ ਅਤੇ ਕੁਦਰਤੀ ਖੂਬਸੂਰਤੀ ਸੰਭਲੀਆਂ ਰਹਿਣ। ਇਸ ਮੁਹਿੰਮ ਵਿੱਚ ਸੇਵਾਦਾਰ ਹਰ ਹਫ਼ਤੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢਦੇ ਹਨ ਅਤੇ ਸਥਾਨਕ ਸਿਟੀ ਕੌਂਸਲ ਵੱਲੋਂ ਰੱਖੇ ਗਏ ਪੌਦਾ ਲਗਾਉਣ ਵਾਲੀ ਥਾਂ 'ਤੇ ਜਾਂਦੇ ਹਨ। ਇੰਨਾ ਹੀ ਨਹੀਂ, ਸੇਵਾਦਾਰ ਆਪਣੇ ਪਰਿਵਾਰ ਨੂੰ ਵੀ ਇਸ ਮੁਹਿੰਮ ਵਿੱਚ ਆਪਣੇ ਨਾਲ ਸ਼ਾਮਿਲ ਕਰਦੇ ਹਨ। ਹਰ ਕਿਸੇ ਨੂੰ ਕੁਦਰਤੀ ਸਰੋਤਾਂ ਦੀ ਸੰਭਾਲ ਦੀ ਅਹਿਮੀਅਤ ਸਮਝਣ ਦੀ ਲੋੜ ਹੈ ਅਤੇ ਪੂਜਨੀਕ ਗੁਰੂ ਜੀ ਦੀ ਸਿੱਖਿਆ 'ਤੇ ਚੱਲਦਿਆਂ ਨਵ ਜੰਮੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ ਇਸ ਮੁਹਿੰਮ ਨਾਲ ਜੁੜ ਕੇ ਕੁਦਰਤ ਦੀ ਸੰਭਾਲ ਵਿੱਚ ਆਪਣਾ ਯੋਗਦਾਨ ਦੇ ਰਿਹਾ ਹੈ। ਸੇਵਾਦਾਰ ਨਿਊਜ਼ੀਲੈਂਡ ਦੇ ਰੀਜਨਲ ਪਾਰਕਾਂ, ਸਮੁੰਦਰ ਦੇ ਬੀਚ ਅਤੇ ਹੋਰ ਬਹੁਤ ਅਜਿਹੀਆਂ ਥਾਵਾਂ 'ਤੇ ਵੀ ਪੌਦੇ ਲਾਉਂਦੇ ਹਨ ਜਿੱਥੇ ਸਥਾਨਕ ਸਿਟੀ ਕੌਂਸਲ ਵੱਲੋਂ ਪੌਦੇ ਲਗਾਉਣ ਲਈ ਕਿਹਾ ਜਾਂਦਾ ਹੈ।
ਛੋਟੇ-ਛੋਟੇ ਦਿਸਣ ਵਾਲੇ ਇਹ ਪੌਦੇ ਬਾਰਿਸ਼ਾਂ ਦੇ ਸਮੁੰਦਰ ਵਿੱਚ ਮਿਲਣ ਵਾਲੇ ਪਾਣੀ ਨੂੰ ਫਿਲਟਰ ਕਰਨ ਵਿੱਚ ਸਹਾਇਤਾ ਕਰਦੇ ਨੇ, ਤਾਂ ਜੋ ਸਮੁੰਦਰੀ ਜੀਵਾਂ ਲਈ ਹਾਨੀਕਾਰਕ ਚੀਜ਼ਾਂ ਪਾਣੀ ਦੇ ਅੰਦਰ ਨਾ ਜਾ ਸਕਣ। ਇਸ ਤੋਂ ਇਲਾਵਾ ਪੌਦਿਆਂ ਨਾਲ ਬਣੇ ਜੰਗਲਨੁਮਾ ਝਾੜਾਂ ਵਿੱਚ ਅਲੱਗ-ਅਲੱਗ ਪ੍ਰਜਾਤੀਆਂ ਦੇ ਪੰਛੀਆਂ ਦਾ ਰਹਿਣ ਬਸੇਰਾ ਬਣਨ ਵਿੱਚ ਸਹਾਇਤਾ ਮਿਲਦੀ ਹੈ। ਸਾਧ ਸੰਗਤ ਇਸ ਮੁਹਿੰਮ ਵਿੱਚ ਸਥਾਨਕ ਲੋਕਾਂ ਨੂੰ ਵੀ ਨਾਲ ਲੈ ਕੇ ਚੱਲ ਰਹੀ ਹੈ, ਤਾਂ ਜੋ ਸਾਰੇ ਮਿਲ ਕੇ ਵਾਤਾਵਰਨ ਦੀ ਸੰਭਾਲ ਲਈ ਵੱਧ ਤੋਂ ਵੱਧ ਜਾਗਰੂਕਤਾ ਫੈਲਾ ਸਕਣ। Sach Kahoon ਲਈ ਆਕਲੈਂਡ ਨਿਊਜ਼ੀਲੈਂਡ ਤੋਂ ਰਣਜੀਤ ਇੰਸਾ ਦੀ ਰਿਪੋਰਟ।